ਦੀ ਪ੍ਰਭੂ ਦੀ ਹਜ਼ੂਰੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ, ਤੁਹਾਡਾ welcome ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਔਰ ਖੁਦਾ ਉਸ ਦੇ ਵਚਨ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਲੈਸ ਕਰਨ, ਤੁਹਾਡੇ ਜੀਵਨ ਦੀਆਂ ਕਮੀਆਂ ਘਾਟੀਆਂ ਨੂੰ ਪਰਮੇਸ਼ਵਰ ਪੂਰਾ ਕਰਨ, ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇਣ। ਕਿਉਂਕਿ ਅਸੀਂ ਅਲੱਗ-ਅਲੱਗ ਘਰ ਦੇ ਵਿੱਚੋਂ ਅਲੱਗ-ਅਲੱਗ ਰੂਹਾਂ ਬੈਠੀਆਂ ਵਾਂ ਔਰ ਸਾਡੇ ਮਸਲੇ ਵੀ ਅਲੱਗ-ਅਲੱਗ ਆ, ਪਰ ਫਿਰ ਵੀ ਖੁਦਾ ਦਾ ਇੱਕ ਵਚਨ ਸਾਨੂੰ ਸਾਰਿਆਂ ਨੂੰ ਉਸ ਵਚਨ ਦੇ ਵਿੱਚੋਂ ਜਿਹੜਾ ਵਾ ਜਵਾਬ ਮਿਲਦਾ ਵਾ। ਇੱਕੋ ਵਚਨ ਸਾਰਿਆਂ ਨਾਲ ਅਲੱਗ-ਅਲੱਗ ਤਰੀਕੇ ਦੇ ਨਾਲ ਗੱਲ ਕਰਦਾ ਵਾ। ਸਾਨੂੰ ਸਾਰਿਆਂ ਨੂੰ ਸਮਝ ਆਉਂਦਾ ਕਿ ਆਹ ਵਚਨ ਪਰਮੇਸ਼ਵਰ ਨੇ ਮੇਰੇ ਲਈ ਬੋਲਿਆ, ਆਹ ਵਚਨ ਦੇ ਨਾਲ ਖੁਦਾ ਨੇ ਮੇਰੇ ਨਾਲ ਗੱਲ ਕੀਤੀ ਆ, ਇਸ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਮੈਨੂੰ ਜਵਾਬ ਦਿੱਤਾ ਵਾ। ਔਰ ਇਹੀ ਖੁਦਾ ਦੇ ਵਚਨ ਦੀ ਖਾਸੀਅਤ ਆ, ਸਭਨਾਂ ਲਈ ਹੁੰਦਾ, ਸਭਨਾਂ ਨੂੰ ਬਲੈਸ ਕਰਦਾ। ਜੋ ਘਰਾਂ ਵਿੱਚ ਬੈਠੇ ਆ ਉਹਨਾਂ ਲਈ ਇਹ ਵਚਨ ਨਹੀਂ ਆ, ਜੋ ਖੁਦਾ ਦੀ ਹਜ਼ੂਰੀ ਵਿੱਚ ਆਏ ਆ ਉਹਨਾਂ ਲਈ ਇਹ ਵਚਨ ਉਹਨਾਂ ਨੂੰ ਬਲੈਸ ਕਰਦਾ ਵਾ। ਔਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਦੇਖਾਂਗੇ ਲੂਕਾ ਦੀ ਅੰਜੀਲ, ਲੂਕਾ ਦੀ ਅੰਜੀਲ ਉਹਦਾ ਤੇਰਾਂ ਅਧਿਆਏ ਉਹਦੀ ਦਸ ਆਇਤ ਤੋਂ ਸਤਾਰਾਂ ਤੱਕ ਪੜ੍ਹਨਾ ਵਾ।
ਸਬਤ ਦੇ ਦਿਨ ਯੀਸ਼ੂ ਇੱਕ ਪ੍ਰਾਰਥਨਾ ਸਭਾ ਵਿੱਚ ਲੋਕਾਂ ਨੂੰ ਉਪਦੇਸ਼ ਦੇ ਰਹੇ ਸਨ। ਉੱਥੇ ਉਸ ਵੇਲੇ ਇੱਕ ਔਰਤ ਸੀ ਜਿਸ ਨੂੰ ਇੱਕ ਅਸ਼ੁੱਧ ਆਤਮਾ ਚੰਬੜੀ ਹੋਈ ਸੀ। ਉਹ ਇਸ ਕਾਰਨ ਪਿਛਲੇ ਅਠਾਰਾਂ ਸਾਲਾਂ ਤੋਂ ਬਿਮਾਰ ਸੀ। ਬਿਮਾਰੀ ਦੇ ਕਾਰਨ ਉਸ ਔਰਤ ਦੀ ਕਮਰ ਵੀ ਕੁੱਬੀ ਹੋ ਗਈ ਸੀ। ਉਹ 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 ਹੁਣ ਸਿੱਧੀ ਖੜ੍ਹੀ ਨਹੀਂ ਹੋ ਸਕਦੀ ਸੀ।
ਕੱਲ ਆਈ।
ਯੀਸ਼ੂ ਨੇ ਉਸ ਔਰਤ ਨੂੰ ਦੇਖਿਆ। ਉਹਨਾਂ ਨੇ ਉਸ ਨੂੰ ਆਪਣੇ ਕੋਲ ਅੱਗੇ ਸੱਦਿਆ ਅਤੇ ਕਿਹਾ, ਬੀਬੀ, ਤੂੰ ਆਪਣੀ ਬਿਮਾਰੀ ਤੋਂ ਮੁਕਤ ਹੋ ਗਈ ਹੈ। ਇਹ ਕਹਿ ਕੇ ਯੀਸ਼ੂ ਨੇ ਉਸ ਉਸ ਉੱਤੇ ਆਪਣੇ ਹੱਥ ਰੱਖੇ। ਉਹ ਔਰਤ ਉਸੇ ਵੇਲੇ ਸਿੱਧੀ ਖੜ੍ਹੀ ਹੋ ਗਈ ਅਤੇ ਪਰਮੇਸ਼ੁਰ ਦੀ ਵਡਿਆਈ ਕਰਨ ਲੱਗ ਪਈ। ਇਹ ਦੇਖ ਕੇ ਪ੍ਰਭੂ ਨੇ ਸਬਤ ਦੇ ਦਿਨ ਚੰਗਾ ਕਰਨ ਦਾ ਕੰਮ ਕੀਤਾ। ਪ੍ਰਾਰਥਨਾ ਸਭਾ ਦਾ ਅਧਿਕਾਰ ਅਧਿਕਾਰੀ ਗੁੱਸੇ ਵਿੱਚ ਆ ਕੇ ਲੋਕਾਂ ਨੂੰ ਕਹਿਣ ਲੱਗਾ, ਛੇ ਦਿਨ ਹਨ ਜਿਨ੍ਹਾਂ ਵਿੱਚ ਸਾਨੂੰ ਕੰਮ ਕਰਨਾ ਚਾਹੀਦਾ ਹੈ। ਉਹਨਾਂ ਦਿਨਾਂ ਵਿੱਚ ਆ ਕੇ ਚੰਗੇ ਹੋਵੋ, ਸਬਤ ਦੇ ਦਿਨ ਨਹੀਂ। ਪ੍ਰਭੂ ਯੀਸ਼ੂ ਨੇ ਉੱਤਰ ਦਿੱਤਾ, ਪਖੰਡੀਓ, ਕੀ ਤੁਸੀਂ ਸਬਤ ਦੇ ਦਿਨ ਆਪਣੇ ਬਲਦ ਬਲਦ ਜਾਂ ਗਧੇ ਨੂੰ ਖੁਰਲੀ ਤੋਂ ਖੋਲ੍ਹ ਕੇ ਪਾਣੀ ਪਿਲਾਉਣ ਨਹੀਂ ਲੈ ਜਾਂਦੇ ਹੋ? ਦੇਖੋ, ਦੇਖੋ, ਇਹ ਔਰਤ ਇਬਰਾਹੀਮ ਦੀ ਕੁਲ ਵਿੱਚੋਂ ਹੈ। ਇਸ ਨੂੰ ਸ਼ੈਤਾਨ ਨੇ ਪਿਛਲੇ ਅਠਾਰਾਂ ਸਾਲਾਂ ਤੋਂ ਜਕੜਿਆ ਹੋਇਆ ਸੀ। ਕੀ ਇਹ ਠੀਕ ਨਹੀਂ ਹੈ ਕਿ ਇਹ ਸਬਤ ਦੇ ਦਿਨ ਆਪਣੀ ਬਿਮਾਰੀ ਤੋਂ ਮੁਕਤੀ ਪਾਵੇ? ਯੀਸ਼ੂ ਯੀਸ਼ੂ ਦੇ ਇਹਨਾਂ ਸ਼ਬਦਾਂ ਨੂੰ ਸੁਣ ਕੇ ਉਹਨਾਂ ਦੇ ਵਿਰੋਧੀ ਸ਼ਰਮਿੰਦੇ ਹੋ ਗਏ, ਪਰ ਬਾਕੀ ਸਾਰੇ ਲੋਕੀ ਯੀਸ਼ੂ ਦੇ ਅਦਭੁਤ ਕੰਮ ਦੇਖ ਕੇ ਖੁਸ਼ ਸਨ।
Hallelujah, Hallelujah.
hallelujah. Hallelujah.
ਇਹ ਇੱਕ ਸਟੋਰੀ ਸੀਗੀ ਜਿਹੜੀ ਤੁਸੀਂ ਸਾਰਿਆਂ ਨੇ ਸੁਣੀ ਆ ਔਰ ਆਪਾਂ ਇਸ ਸਟੋਰੀ ਦੇ ਵਿੱਚੋਂ ਕਾਫੀ ਕੁਛ ਸਿੱਖਣ ਨੂੰ ਮਿਲਦਾ ਵਾ। ਔਰ ਵਚਨ ਦੇ ਵਿੱਚ ਲਿਖਿਆ, ਸਬਤ ਦੇ ਦਿਨ ਪ੍ਰਭੂ ਯੀਸ਼ੂ ਮਸੀਹ ਆਰਾਧਨਾਲੇ ਮੇ ਉਪਦੇਸ਼ ਦੇ ਰਹੇ। ਕੀ ਸਬਤ ਦਾ ਦਿਨ ਕੀ ਆ? ਅੱਜ ਦਾ ਦਿਨ।
ਪਵਿੱਤਰ ਸਬਤ ਦਾ ਦਿਨ, ਜਿਸ ਦਿਨ ਅਸੀਂ ਸਭ ਕੀ ਆ ਆਰਾਧਨਾਲੇ ਦੇ ਵਿੱਚ ਆਉਂਦੇ ਹਾਂ, ਜਿੱਥੇ ਅਸੀਂ ਸਾਰੇ ਬਹਿ ਕੇ ਖੁਦਾ ਦੀ ਆਰਾਧਨਾ ਕਰਦੇ ਹਾਂ, ਉਹਨੂੰ ਆਰਾਧਨਾਲਿਆ ਕਿਹਾ ਜਾਂਦਾ, ਪਰਮੇਸ਼ਵਰ ਦਾ ਘਰ। ਔਰ ਲਿਖਿਆ ਆਰਾਧਨਾਲੇ ਮੇਂ ਪ੍ਰਭੂ ਯੀਸ਼ੂ ਮਸੀਹ ਉਪਦੇਸ਼ ਕਰ ਰਹੇ ਸੀ, ਵਚਨ ਕਰ ਰਹੇ ਸੀ। और वहां एक स्त्री थी जिसे अठारह वर्ष से एक दुर्बल करने वाली दुष्ट आत्मा लगी थी और वे कुबड़ी हो गई थी और किसी रीति से सीधी नहीं हो सकती थी। ਲਿਖਿਆ ਉਸ ਆਰਾਧਨਾਲੇ ਦੇ ਵਿੱਚ ਇੱਕ ਐਦਾਂ ਦੀ ਔਰਤ ਸੀਗੀ ਜਿਹੜੀ ਕੁਬੜੀ ਸੀ, ਜਿਹਦੀ ਕਮਰ ਸ਼ੈਤਾਨ ਨੇ ਦੋਹਰਾ ਦਿੱਤੀ ਸੀ, ਡਬਲ ਉਹਨੂੰ ਘੁਮਾ ਦਿੱਤਾ ਸੀ, ਉਹਨੂੰ ਕੁਬੜੀ ਕਰ ਦਿੱਤਾ ਸੀਗਾ। ਔਰ ਲਿਖਿਆ किसी रीति से सीधी नहीं हो सकती थी। ਔਰ ਪਰ ਉਹ ਹੈ ਕਿੱਥੇ ਆ? ਪਰਮੇਸ਼ਵਰ ਦੇ ਘਰ ਦੇ ਵਿੱਚ। ਉਹ ਕੀ ਸੁਣ ਰਹੀ ਆ? ਖੁਦਾ ਦਾ ਵਚਨ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਕਿ ਉਹ ਆਪਣੀ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ, ਭਾਵੇਂ ਉਹਦੇ ਕੋਲ ਇੱਕ ਕੁੱਬੜੇ, ਤੁਸੀਂ ਜਾਣਦੇ ਇੱਕ ਕੁੱਬੜ ਜਿਹੜਾ ਹੁੰਦਾ ਇੱਕ ਇਨਸਾਨ ਦੇ ਉੱਪਰ, ਕਮਰ ਦੇ ਉੱਪਰ ਐਡਾ ਵੱਡਾ ਖੋਬਾ ਜਿਹਾ ਬਣਿਆ ਹੁੰਦਾ, ਮਾਸ ਇਕੱਠਾ ਹੁੰਦਾ, ਉਹਦੇ ਲਈ ਚੱਲਣਾ ਫਿਰਨਾ ਬਹੁਤ ਔਖਾ ਹੁੰਦਾ, ਬੈਠਣਾ ਵੀ ਬਹੁਤ ਔਖਾ ਹੁੰਦਾ ਇਸ ਇਨਸਾਨ ਲਈ। ਔਰ ਉਹਦਾ ਉਹ ਕਿਸੇ ਨੂੰ ਦੇਖਣ ਪਾਵੇ ਤਾਂ ਦੇਖ ਵੀ ਨਹੀਂ ਸਕਦਾ ਕਿਉਂਕਿ ਪੂਰਾ ਝੁਕਿਆ ਹੁੰਦਾ ਵਾ। ਸ਼ੈਤਾਨ ਨੇ ਇਸ ਤਰੀਕੇ ਦੀ ਬਿਮਾਰੀ ਉਸ ਔਰਤ ਨੂੰ ਲਾਈ ਹੋਈ। ਪਰ ਉਹ ਔਰਤ ਹੈ ਕਿੱਥੇ ਆ? ਬਿਮਾਰੀ ਸ਼ੈਤਾਨ ਦੀ ਆ ਔਰ ਐਸੀ ਬਿਮਾਰੀ ਹੈ ਜਿਹੜੀ ਕਿੱਥੋਂ ਠੀਕ ਨਹੀਂ ਹੋ ਸਕਦੀ। ਪਰ ਉਹ ਔਰਤ ਹੈ ਕਿੱਥੇ ਆ? ਪਰਮੇਸ਼ਵਰ ਦੇ ਘਰ 'ਚ। ਕੀ ਕਰ ਰਹੀ ਆ? ਖੁਦਾ ਦਾ ਵਚਨ ਸੁਣ ਰਹੀ ਆ। ਔਰ ਪਤਾ ਨਹੀਂ ਕਿੰਨੇ ਸਾਲਾਂ ਤੋਂ, ਲਿਖਿਆ ਅਠਾਰਾਂ ਸਾਲ ਤੋਂ ਉਹਨੂੰ ਇਹ ਬਿਮਾਰੀ ਲੱਗੀ ਸੀ, ਪਰ ਉਹ ਰੂਟੀਨ ਦੇ ਨਾਲ ਖੁਦਾ ਦੇ ਘਰ ਵਿੱਚ ਆ ਰਹੀ ਆ। ਉਹ ਆਪਣੀ ਬਿਮਾਰੀ ਦੀ ਪਰਵਾਹ ਨਹੀਂ ਕਰਦੀ ਕਿ ਹੇ ਪ੍ਰਭੂ, ਮੇਰੀ ਕਮਰ ਤੋਂ ਸਿੱਧਾ ਨਹੀਂ ਹੋਇਆ ਜਾਂਦਾ, ਪ੍ਰਭੂ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਪ੍ਰਭੂ ਮੈਂ ਕਿੱਦਾਂ ਤੇਰੇ ਘਰ 'ਚ ਜਾਵਾਂ, ਕਿੱਦਾਂ ਮੈਂ ਆਰਾਧਨਾ ਕਰਾਂ, ਕਿੱਦਾਂ ਪ੍ਰਭੂ ਮੈਂ ਜਾ ਸਕਦੀ ਹਾਂ। ਉਹਦੇ ਜੀਵਨ 'ਚ ਕੋਈ ਵੀ ਬਹਾਨਾ ਨਹੀਂ ਆ। ਆਪਣੀ ਬਿਮਾਰੀ ਦੀ ਪਰਵਾਹ ਨਹੀਂ ਕਰਦੀ, ਪਰ ਕਿੱਥੇ ਗਈ ਆ? ਖੁਦਾ ਦੇ ਘਰ ਵਿੱਚ ਪਰਮੇਸ਼ਵਰ ਦਾ ਵਚਨ ਸੁਣ ਰਹੀ ਆ। ਅਠਾਰਾਂ ਸਾਲ ਤੋਂ ਲੜ ਰਹੀ ਆ ਆਪਣੀ ਬਿਮਾਰੀ ਨਾਲ, ਪਰ ਖੁਦਾ ਦੇ ਵਚਨ 'ਚ ਕਿਤੇ ਨਹੀਂ ਲਿਖਿਆ ਕਿ ਉਹ ਖੁਦਾ ਨੂੰ ਕਹਿੰਦੀ ਪ੍ਰਭੂ ਮੈਨੂੰ ਚੰਗਿਆਈ ਦੇ, ਪ੍ਰਭੂ ਮੈਨੂੰ ਚੰਗਾ ਕਰ। ਕਿਤੇ ਨਹੀਂ ਲਿਖਿਆ ਦਾ। ਸਿਰਫ ਉਹਨੂੰ ਭੁੱਖ ਕਾਹਦੀ ਆ? ਆਤਮਿਕ ਔਰਤ ਆ, ਖੁਦਾ ਦੇ ਵਚਨਾਂ ਦੀ ਭੁੱਖ ਆ, ਆਰਾਧਨਾ ਦੇ ਵਿੱਚ ਆਰਾਧਨਾ ਕਰਨ ਜਾਂਦੀ ਆ, ਪਰਮੇਸ਼ਵਰ ਦੀ ਆਰਾਧਨਾ ਦੇ ਵਿੱਚ ਵੀ ਸ਼ਾਮਲ ਹੁੰਦੀ ਆ। ਉਹਦੇ ਜੀਵਨ 'ਚ ਖੁਦਾ ਵਾਸਤੇ ਕੋਈ ਤਾਨਾ ਨਹੀਂ ਆ, ਕੋਈ ਮਿਹਣਾ ਨਹੀਂ ਆ, ਖੁਦਾ ਦੇ ਵਾਸਤੇ ਕੋਈ ਰੋਸ ਨਹੀਂ ਆ। ਤੇ ਦੇਖੋ ਇੰਨਾ ਕੁਛ ਹੁੰਦੇ ਵੀ ਇਹ ਬਿਮਾਰੀ ਕਿਹਨੇ ਲਾਈ ਉਹਨੂੰ?
ਸ਼ੈਤਾਨ। ਤੇ ਖੁਦਾ ਦਾ ਵਚਨ ਇਹਦੇ ਵਿੱਚੋਂ ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਭਾਵੇਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਂਦੇ, ਕੁਛ ਲੋਕ ਕੁਛ ਲੋਕ ਭਾਵੇਂ ਖੁਦਾ ਦੀ ਹਜ਼ੂਰੀ ਵਿੱਚ ਆਉਂਦੇ ਆ, ਵਚਨ ਵੀ ਪੜ੍ਹਦੇ ਹੋਣ, ਤਾਂ ਵੀ ਦੁਸ਼ਟ ਆਤਮਾ ਉਹਨਾਂ ਦੇ ਜੀਵਨ ਦੇ ਵਿੱਚ ਕੰਮ ਕਰਦੀਆਂ। ਸਾਇਲੈਂਸ ਤਰੀਕੇ ਨਾਲ, ਆਪਣੇ ਤਰੀਕੇ ਦੇ ਨਾਲ ਦੁਸ਼ਟ ਆਤਮਾਵਾਂ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਵਾ। ਇਹ ਔਰਤ ਦੇ ਵਿੱਚ ਕਿੰਨੀ ਖੂਬੀਆਂ ਆਪਾਂ ਦੇਖਦੇ ਆ। ਖੁਦਾ ਦੇ ਘਰ ਵਿੱਚ ਰੂਟੀਨ ਦੇ ਨਾਲ ਆਂਦੀ ਆ, ਆਪਣੀ ਚੰਗਾਈ ਲਈ ਪਰਮੇਸ਼ਵਰ ਦੇ ਅੱਗੇ ਪੁਕਾਰ ਨਹੀਂ ਕਰਦੀ ਕਿ ਖੁਦਾ ਮੈਨੂੰ ਚੰਗਾ ਕਰ, ਸਿੱਧੀ ਹੋਇਆ ਨਹੀਂ ਜਾਂਦਾ, ਤਾਂ ਵੀ ਖੁਦਾ ਦਾ ਵਚਨ, ਇੰਨਾ ਪਿਆਰ ਆ ਖੁਦਾ ਦੇ ਵਚਨ ਦੇ ਨਾਲ। ਅਠਾਰਾਂ ਸਾਲ ਇੱਕ ਲੰਬਾ ਸਮਾਂ ਹੋ ਗਿਆ ਬਿਮਾਰੀ ਦੇ ਨਾਲ ਲੜਦੇ ਹੋਏ, ਔਰ ਲਿਖਿਆ ਕਿ ਸਿੱਧਾ ਨਹੀਂ ਹੋਇਆ ਜਾਂਦਾ, ਫਿਰ ਵੀ ਖੁਦਾ ਦੇ ਘਰ ਵਿੱਚ ਖੜੀ ਆ, ਔਰ ਫਿਰ ਵੀ ਪਰਮੇਸ਼ਵਰ ਦੇ ਘਰ ਵਿੱਚ ਖੜੀ ਹੋਈ ਆ। ਔਰ ਲਿਖਿਆ ਪ੍ਰਭੂ ਯਿਸੂ ਮਸੀਹ ਜਦੋਂ ਪ੍ਰਚਾਰ ਕਰ ਰਹੇ ਆ, ਜਦੋਂ ਵਚਨ ਕਰ ਰਹੇ ਆ, ਤੇ ਖੁਦਾ ਦਾ ਧਿਆਨ ਉਸ ਔਰਤ ਦੇ ਵੱਲ ਗਿਆ, ਪਰਮੇਸ਼ਵਰ ਦਾ ਧਿਆਨ ਗਿਆ। ਲਿਖਿਆ ਯਿਸੂ ਨੇ ਉਸੇ ਦੇਖ ਕਰ ਬੁਲਾਇਆ ਔਰ ਕਹਾ, ਹੇ ਨਾਰੀ, ਤੂੰ ਆਪਣੀ ਦੁਰਬਲਤਾ ਸੇ ਛੂਟ ਗਈ। ਤੇ ਪਰਮੇਸ਼ਵਰ ਨੇ ਉਸ ਔਰਤ ਨੇ ਭਾਵੇਂ ਨਹੀਂ ਬੁਲਾਇਆ, ਭਾਵੇਂ ਨਹੀਂ ਕਿਹਾ ਆਪਣੇ ਮੂੰਹ ਚੋਂ, ਪ੍ਰਭੂ ਯਿਸੂ ਮਸੀਹ ਤੁਹਾਨੂੰ ਦੇਖਦੇ ਆ। ਕਿਦੋਂ ਦੇਖਦੇ ਆ? ਜਦੋਂ ਤੁਸੀਂ ਖੁਦਾ ਦੇ ਘਰ ਵਿੱਚ ਜਾਂਦੇ ਹੋ। ਪਰਮੇਸ਼ਵਰ ਤੁਹਾਡੀਆਂ ਦੁੱਖਾਂ ਦੇ ਵੱਲ, ਤੁਹਾਡੀਆਂ ਬਿਮਾਰੀਆਂ ਵੱਲ ਕਦੋਂ ਧਿਆਨ ਲਾਉਂਦੇ ਆ? ਜਦੋਂ ਤੁਸੀਂ ਖੁਦਾ ਦੀ ਹਜ਼ੂਰੀ ਵਿੱਚ ਬੈਠੇ ਹੁੰਦੇ ਹੋ। ਆਪਣੇ ਘਰਾਂ ਵਿੱਚ ਤੁਸੀਂ ਭਾਵੇਂ ਜੋ ਮਰਜ਼ੀ ਕਰੋ। ਇਸ ਔਰਤ ਦੇ ਜੀਵਨ 'ਚ ਬਹੁਤ ਬਹਾਨੇ ਸੀਗੇ, ਪਰ ਇਹਨੇ ਕਦੀ ਬਹਾਨਾ ਨਹੀਂ ਬਣਾਇਆ। ਅੱਜ ਮਸੀਹ ਲੋਕਾਂ ਦੇ ਜੀਵਨ 'ਚ ਅੱਜ ਮੇਰਾ ਮੂਡ ਠੀਕ ਨਹੀਂ ਸੀ, ਮੈਂ ਤਾਂ ਖੁਦਾ ਦੇ ਘਰ ਵਿੱਚ ਨਹੀਂ ਆਈ। ਅੱਜ ਮੇਰੇ ਸਿਰ 'ਚ ਦਰਦ ਹੁੰਦਾ ਸੀਗਾ, ਅੱਜ ਮੈਂ ਕਿਤੇ ਜਾਣਾ ਸੀਗਾ, ਅੱਜ ਮੈਨੂੰ ਕਿਤੇ ਕੰਮ ਪੈ ਗਿਆ। ਸਬਤ ਦਾ ਦਿਨ ਇਸ ਤਰ੍ਹਾਂ ਬਣਾਇਆ ਹੋਇਆ ਜਿੱਦਾਂ ਬਸ ਸਾਡੇ ਬਾਪ ਦੀ ਮਾਲਕੀ ਹੁੰਦੀ ਆ, ਜਿੱਦਾਂ ਮਰਜ਼ੀ ਇਹਨੂੰ ਇਸਤੇਮਾਲ ਕਰੀਏ, ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਇਹਨੂੰ ਇਸਤੇਮਾਲ ਕਰੀਏ, ਭਾਵੇਂ ਘਰ ਬਹਿ ਕੇ ਸੁੱਤੇ ਰਹੀਏ, ਕੱਪੜੇ ਧੋਈਏ, ਜੋ ਮਰਜ਼ੀ ਦਿਲ ਕਰਦਾ ਕਰੀਏ। ਤੇ ਫਿਰ ਵਿਸ਼ਵਾਸੀ ਕਾਹਦਾ ਰਹਿ ਗਿਆ ਇਨਸਾਨ? ਫਿਰ ਪਰਮੇਸ਼ਵਰ ਵਿੱਚ ਚੱਲਣ ਵਾਲਾ ਨਹੀਂ ਇਨਸਾਨ, ਕੋਈ ਉਹਦਾ ਅਹਿਮੀਅਤ ਨਹੀਂ ਆ ਖੁਦਾ ਦੀ ਕਿਸੇ ਵੀ ਮਤਲਬ ਉਹਦੇ ਜੀਵਨ ਦੇ ਵਿੱਚ। ਔਰ ਇਸੇ ਤਰ੍ਹਾਂ ਪਰਮੇਸ਼ਵਰ ਦਾ ਵਚਨ ਇਸ ਵਚਨ ਵਿੱਚੋਂ ਕਾਫੀ ਕੁਛ ਸਮਝਾਉਂਦਾ। ਅੱਜ ਇਨਸਾਨ ਮਿੰਟ ਤੋਂ ਪਹਿਲਾਂ ਬਹਾਨੇ ਬਣਾਉਂਦਾ ਕਿ ਮੈਂ ਖੁਦਾ ਦੇ ਘਰ ਵਿੱਚ ਤਾਂ ਨਹੀਂ ਆਈ, ਫਿਰ ਆਪਣੀਆਂ ਸਫਾਈਆਂ ਵੀ ਦਊਗਾ, ਅੱਜ ਮੇਰੀ ਕਮਰ ਦਰਦ ਹੋ ਰਹੀ ਸੀ, ਮੈਂ ਤਾਂ ਨਹੀਂ ਆਈ, ਮੇਰੇ ਕੋਲ ਸਿੱਧਾ ਹੀ ਨਹੀਂ। ਤੇ ਘਰ ਬਹਿ ਕੇ ਸਿੱਧੀ ਹੋ ਗਈ। ਕੋਈ ਵੀ ਪ੍ਰੋਬਲਮ ਆ ਤੁਹਾਡੀ ਘਰ ਬਹਿ ਕੇ ਹੱਲ ਹੁੰਦੀ ਆ? ਨਹੀਂ ਹੁੰਦੀ। ਤੁਸੀਂ ਹੋਰ ਵੀ ਵੱਧਦੇ ਜਾਓਗੇ ਆਪਣੀਆਂ ਪ੍ਰੋਬਲਮਾਂ ਵਿੱਚ, ਹੋਰ ਵੀ ਫਸਦੇ ਜਾਓਗੇ, ਕੋਈ ਤੁਹਾਨੂੰ ਛੁਟਕਾਰਾ ਦੇਣ ਵਾਲਾ ਨਹੀਂ ਆ। ਆਪਣੀ ਨਿਰਾਸ਼ਾ ਦੇ ਵਿੱਚ ਵੱਧਦੇ ਜਾਓਗੇ। ਪਰ ਖੁਦਾ ਦਾ ਵਚਨ ਕੀ ਕਹਿ ਰਿਹਾ, ਸਾਨੂੰ ਕੀ ਸਿਖਾ ਰਿਹਾ? ਬਹੁਤ ਵਧੀਆ ਵਚਨ ਆ, ਤੇ ਧਿਆਨ ਨਾਲ ਸੁਣੋ। ਤੇ ਔਰ ਲਿਖਿਆ ਕਿ ਔਰਤ ਖੁਦਾ ਦੇ ਘਰ ਵਿੱਚ ਜਾਂਦੀ ਸੀ, ਪਰਮੇਸ਼ਵਰ ਦਾ ਧਿਆਨ ਪਿਆ ਉਹਦੇ ਤੇ। ਪ੍ਰਭੂ ਯਿਸੂ ਮਸੀਹ ਨੇ ਉਹਨੂੰ ਅੱਗੇ ਬੁਲਾਇਆ, ਅੱਗੇ ਬੁਲਾ ਕੇ ਕਿਹਾ ਕਿ ਹੇ ਨਾਰੀ, ਤੂੰ ਆਪਣੀ ਦੁਰਬਲਤਾ ਸੇ, ਆਪਣੀ ਬਿਮਾਰੀ ਤੋਂ ਅੱਜ ਆਜ਼ਾਦ ਹੋ ਗਈ, ਅੱਜ ਛੁੱਟ ਗਈ। ਕਿਉਂਕਿ ਉਹਨੂੰ ਐਸੀ ਦੁਸ਼ਟ ਆਤਮਾ ਨੇ ਫੜਿਆ ਸੀ ਜਿਹੜੀ ਉਹਨੂੰ ਦਿਨ ਪ੍ਰਤੀ ਦਿਨ ਕਮਜ਼ੋਰ ਕਰਦੀ ਪਈ ਸੀ, ਜਿਹੜੀ ਉਹਨੂੰ ਦਿਨ ਪ੍ਰਤੀ ਦਿਨ ਹੋਰ ਵੀ ਜ਼ਿਆਦਾ ਦਬਾ ਰਹੀ ਸੀ। ਔਰ ਬਹੁਤ ਸਾਰੇ ਲੋਕਾਂ ਦੇ, ਕੁਛ ਲੋਕਾਂ ਦੇ ਨਹੀਂ ਮੈਂ ਕਹੂੰਗੀ, ਬਹੁਤ ਸਾਰੇ ਲੋਕਾਂ ਦੇ ਜੀਵਨ 'ਚ ਭਾਵੇਂ ਖੁਦਾ ਦੇ ਘਰ ਵਿੱਚ ਆਉਂਦੇ ਆ, ਬਪਤਿਸਮੇ ਲਏ ਆ, ਐਸੀਆਂ ਦੁਸ਼ਟ ਆਤਮਾਵਾਂ ਵੜ ਕੇ ਬੈਠੀਆਂ ਜਿਹੜੀਆਂ ਉਹਨਾਂ ਨੂੰ ਕਮਜ਼ੋਰ ਬਰ ਕਮਜ਼ੋਰ ਕਰ ਰਹੀਆਂ, ਜਿਹੜੀਆਂ ਉਹਨਾਂ ਨੂੰ ਦਬਾ ਰਹੀਆਂ, ਜਿਹੜੀਆਂ ਉਹਨਾਂ ਨੂੰ ਨਿਰਾਸ਼ਾ ਦੇ ਵਿੱਚ ਲੈ ਕੇ ਜਾ ਰਹੀਆਂ ਵਾ ਕਿ ਬਸ ਕੁਛ ਨਹੀਂ ਆ। ਦੇਖੋ, ਇਹ ਪਹਿਚਾਨਣ ਵਾਲੀ ਗੱਲ ਹੁੰਦੀ ਆ ਕਿ ਜੇ ਸਾਡੇ ਜੀਵਨ ਦੇ ਵਿੱਚ ਨੈਗੇਟਿਵ ਵਿਚਾਰ ਆ ਰਹੇ, ਤੇਰੇ ਲਈ ਕੁਛ ਨਹੀਂ ਆ ਜ਼ਿੰਦਗੀ ਦੇ ਵਿੱਚ, ਤੂੰ ਤੇ ਆਪਣੇ ਆਪ ਨੂੰ ਖਤਮ ਹੀ ਕਰ ਦੇ, ਆਹੋ ਜਿਹੀ ਜ਼ਿੰਦਗੀ ਜੀਣ ਡਿਆ ਵਾ, ਇਹੋ ਜਿਹੀ ਜ਼ਿੰਦਗੀ ਨਾਲੋਂ ਕੁਛ ਹੈਗਾ। ਤੇ ਇਹ ਵਿਚਾਰ ਕਰਨ ਵਾਲੀ ਗੱਲ ਆ। ਜਦੋਂ ਸ਼ੈਤਾਨ ਮੌਤ ਦਾ ਵਿਚਾਰ ਦਿੰਦਾ ਵਾ, ਖਤਮ ਕਰਨ ਦਾ ਵਿਚਾਰ ਦਿੰਦਾ, ਨਿਰਾਸ਼ਾ ਲੈ ਕੇ ਆਉਂਦਾ, ਸੁੱਟਦਾ ਵਾ ਵੀ ਹੈ ਨਹੀਂ ਕੁਛ ਨਹੀਂ ਤੇਰੀ ਜ਼ਿੰਦਗੀ ਦੇ ਵਿੱਚ, ਇਹੋ ਜਿਹੀ ਜ਼ਿੰਦਗੀ ਨਾਲੋਂ ਕੀ ਥੋੜਿਆ ਵਾ। ਤੇ ਸਮਝ ਲਓ ਸ਼ੈਤਾਨ ਹੈਗਾ ਜੇ, ਦੁਸ਼ਟ ਆਤਮਾ ਸਾਡੇ ਜੀਵਨ 'ਚ ਹੈਗੀ ਆ ਬੈਠੀ, ਪਰ ਸਾਇਲੈਂਸ ਹੋ ਕੇ ਬੈਠੀ, ਜਿੱਦਾਂ ਇਸ ਔਰਤ ਦੇ ਜੀਵਨ 'ਚ ਬਿਲਕੁਲ ਸਾਇਲੈਂਸ ਹੋ ਕੇ ਬੈਠੀ ਆ। ਵਚਨ ਹੋਇਆ, ਆਰਾਧਨਾ ਹੋਈ, ਕੋਈ ਚੀਖੀ ਨਹੀਂ, ਕੋਈ ਚਿੱਲਾਈ ਨਹੀਂ, ਕੋਈ ਉਹ ਪ੍ਰਗਟ ਨਹੀਂ ਹੋਈ, ਪਰ ਬਿਲਕੁਲ ਸ਼ਾਂਤ ਹੋ ਕੇ ਉਹਦੇ ਅੰਦਰ ਬੈਠੀ ਹੋਈ ਸੀ ਬਿਮਾਰੀ ਲੈ ਕੇ। ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਜੀਵਨਾਂ ਵਿੱਚ ਵੀ ਦੁਸ਼ਟ ਆਤਮਾਵਾਂ ਸਾਇਲੈਂਸ ਹੋ ਕੇ ਬੈਠੀਆਂ ਰਹਿੰਦੀਆਂ, ਸ਼ਾਂਤ ਹੋ ਕੇ ਬੈਠੀਆਂ ਰਹਿੰਦੀਆਂ, ਪਰ ਆਪਣਾ ਕੰਮ ਉਹ ਨਾਲੋਂ ਨਾਲ ਕਰਦੀਆਂ ਰਹਿੰਦੀਆਂ। ਜੋ ਵੀ ਕੁਛ ਉਹਨਾਂ ਨੂੰ ਪੋਜ਼ਿਟਿਵ ਦੱਸੋ, ਉਹਨਾਂ ਨੇ ਨੈਗੇਟਿਵਿਟੀ ਫਿਰ ਲੈ ਕੇ ਆਉਣੀ ਆਪਣੇ ਜੀਵਨ 'ਚ ਕਿ ਨਾ ਹੈ ਹੀ ਨਹੀਂ ਕੁਛ। ਆਪਣੇ ਨੈਗੇਟਿਵ ਵਿਚਾਰ ਛੱਡਣੇ ਨਹੀਂ, ਆਪਣੀ ਨਿਰਾਸ਼ਾ ਆਪਣੇ ਵਿੱਚੋਂ ਕੱਢਣੀ ਨਹੀਂ, ਤੇ ਦੁਸ਼ਟ ਆਤਮਾ ਕਿੱਥੋਂ ਜਾਊਗੀ? ਜਦੋਂ ਅਸੀਂ ਆਪਣੇ ਮਨ ਨੂੰ ਨਹੀਂ ਬਦਲਦੇ, ਆਪਣੇ ਵਿਚਾਰਾਂ ਨੂੰ ਨਹੀਂ ਬਦਲਦੇ, ਤੇ ਦੁਸ਼ਟ ਆਤਮਾ ਕਦੇ ਨਹੀਂ ਤੁਹਾਨੂੰ ਛੱਡੂਗੀ। ਠੀਕ ਆ। ਔਰ ਇਸੇ ਤਰ੍ਹਾਂ ਖੁਦਾ ਦਾ ਵਚਨ ਕਹਿੰਦਾ ਕਿ ਪਰਮੇਸ਼ਵਰ ਨੇ ਉਹਨੂੰ ਬੁਲਾ ਕੇ ਤੇ ਉਹਨੂੰ ਚੰਗਾ ਕੀਤਾ। ਔਰ ਲਿਖਿਆ, ਤਬ ਉਸਨੇ ਉਸ ਪਰ ਹਾਥ ਰੱਖੇ ਔਰ ਵਹ ਤੁਰੰਤ ਸੀਧੀ ਹੋ ਗਈ ਔਰ ਪਰਮੇਸ਼ਵਰ ਕੀ ਬੜਾਈ ਕਰਨੇ ਲੱਗੀ। ਜਦੋਂ ਪ੍ਰਭੂ ਯਿਸੂ ਮਸੀਹ ਨੇ, ਜਦੋਂ ਤੁਸੀਂ ਖੁਦਾ ਦੇ ਘਰ ਵਿੱਚ ਆਉਂਦੇ ਹੋ ਤੇ ਖੁਦਾ ਜਦੋਂ ਵਚਨ ਹੁੰਦਾ, ਪਰਮੇਸ਼ਵਰ ਸਾਡੇ ਸਾਰਿਆਂ ਨੂੰ ਦੇਖ ਰਹੇ ਹੁੰਦੇ ਆ, ਕਿਉਂਕਿ ਖੁਦਾ ਆਪਣੇ ਵਚਨਾਂ ਦੇ ਵਿੱਚ ਮੌਜੂਦ ਨੇ। ਵਚਨਾਂ ਦੁਆਰਾ ਸਾਡੀਆਂ ਜ਼ਿੰਦਗੀਆਂ 'ਚ ਜਾਂਦੇ ਆ, ਸਾਡੇ ਨਾਲ ਗੱਲ ਕਰਦੇ ਆ ਖੁਦਾ ਜਦੋਂ ਵਚਨ ਹੁੰਦਾ। ਔਰ ਇਸੇ ਤਰ੍ਹਾਂ ਵਚਨ ਦੁਆਰਾ ਹੀ ਇਸ ਔਰਤ ਨੂੰ ਪਰਮੇਸ਼ਵਰ ਨੇ ਚੰਗਾ ਕੀਤਾ। ਵਚਨਾਂ ਦੁਆਰਾ ਖੁਦਾ ਸਾਡੇ ਨਾਲ ਗੱਲ ਕਰਦੇ ਆ। ਔਰ ਇਹ ਨਹੀਂ ਕਿ ਪ੍ਰਭੂ ਜੇ ਮੈਂ ਅੱਜ ਬਹੁਤ ਦੁੱਖ ਦੇ ਵਿੱਚ ਆ, ਬਹੁਤ ਪਰੇਸ਼ਾਨੀ ਦੇ ਵਿੱਚ ਆ, ਰੋ ਰਹੀ ਆ, ਖੁਦਾ ਮੈਨੂੰ ਦੇਖਦਾ ਨਹੀਂ ਆ। ਖੁਦਾ ਦਾ ਦੁੱਖ ਦੇ ਵਿੱਚ ਮੈਂ ਕਦੀ ਵੀ ਆਪਣੇ ਧੀਆਂ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ ਛੱਡਦਾ ਨਹੀਂ ਆ, ਕਿਉਂਕਿ ਮੈਂ ਵੀ ਪ੍ਰੀਖਿਆ ਝੱਲੀ ਆ। ਇਸ ਲਈ ਪ੍ਰੀਖਿਆ ਦੇ ਸਮੇਂ ਮੈਂ ਆਪਣੇ ਬੱਚਿਆਂ ਦੇ ਨਾਲ ਹੁੰਦਾ, ਕਦੀ ਵੀ ਉਹਨਾਂ ਨੂੰ ਛੱਡਦਾ ਨਹੀਂ। ਪਰ ਇਨਸਾਨ ਖੁਦ ਹੀ ਪਰਮੇਸ਼ਵਰ ਨੂੰ ਛੱਡ ਦਿੰਦਾ, ਖੁਦ ਹੀ ਖੁਦਾ ਨੂੰ ਕਹਿੰਦਾ ਕਿ ਬਸ ਮੈਂ ਇਕੱਲਾ ਹੀ ਆਪਣੇ ਦੁੱਖ ਦੇ ਨਾਲ, ਆਪਣੀ ਬਿਮਾਰੀ ਦੇ ਨਾਲ ਲੜਨ ਨੂੰ ਤਿਆਰ ਆ, ਮੈਨੂੰ ਖੁਦਾ ਦਾ ਸਾਥ ਨਹੀਂ ਚਾਹੀਦਾ। ਇਨਸਾਨ ਖੁਦ ਹੀ ਇਦਾਂ ਦਾ ਹੋ ਜਾਂਦਾ ਵਾ। ਔਰ ਲਿਖਿਆ ਪਰਮੇਸ਼ਵਰ ਦੇ ਵਚਨ ਚ ਚੌਦਾਂ ਚ ਲਿਖਿਆ, इसलिए कि यीशु ने Sabat ke din उसे अच्छा किया था, आराधनालय का सरदार रिसिया कर लोगों से कहने लगा, छह दिन है जिनमें काम करना चाहिए, अतः उन्हीं दिनों में आकर चंगे हो, परंतु Sabat ke din नहीं। ਤੇ ਜਿੱਦਾਂ ਆਪਾਂ ਪੜ੍ਹਦੇ ਕਿ ਪਹਿਲਾਂ ਜਿਹੜਾ ਪੁਰਾਣਾ ਨਿਯਮ ਸੀਗਾ ਬਹੁਤ ਸਟ੍ਰਿਕਟ ਸੀਗਾ, ਸੱਤਵੇਂ ਦਿਨ ਕਿਸੇ ਨੂੰ ਕੋਈ ਵੀ ਕੰਮ ਕਰਨ ਦੀ ਇਜਾਜ਼ਤ ਨਹੀਂ ਸੀਗੀ। ਸੱਤਵੇਂ ਦਿਨ ਇੱਥੋਂ ਤੱਕ ਕਿ ਲੋਕ ਆਪਣੇ ਘਰਾਂ ਦੇ ਵਿੱਚ ਚੁੱਲ੍ਹੇ ਵੀ ਬਾਲਦੇ ਨਹੀਂ ਸੀ। ਖੁਦਾ ਉਹਨਾਂ ਨੂੰ ਕਹਿੰਦਾ ਸੀ ਜੋ ਤੁਸੀਂ ਖਾਣਾ ਪੀਣਾ ਛੇਵੇਂ ਦਿਨ ਹੀ ਤਿਆਰ ਕਰਕੇ ਰੱਖ ਲਓ, ਆਪਣਾ ਰੋਟੀ ਪਾਣੀ ਛੇਵੇਂ ਦਿਨ ਦੇ ਵਿੱਚ ਹੀ ਤਿਆਰ ਕਰਕੇ ਰੱਖ ਲਓ, ਸੱਤਵੇਂ ਦਿਨ ਤੁਹਾਡੇ ਘਰ ਚੁੱਲ੍ਹਿਆਂ ਦੇ ਵਿੱਚ ਅੱਗ ਵੀ ਬਲਣੀ ਨਹੀਂ ਚਾਹੀਦੀ। ਕੰਮ ਤੇ ਜਾਣਾ ਤੇ ਦੂਰ ਦੀ ਗੱਲ ਆ, ਠੀਕ ਆ। ਔਰ ਤੁਸੀਂ ਪਰਮੇਸ਼ਵਰ ਦੀ ਘਰ ਦੇ ਵਿੱਚ ਜਾਓ। ਸੱਤਵਾਂ ਦਿਨ ਕਾਹਦੇ ਲਈ ਬਣਿਆ? ਕਿ ਤੁਸੀਂ ਖੁਦਾ ਦੇ ਘਰ ਵਿੱਚ ਜਾਓ ਔਰ ਆਪਣੇ ਜੋ ਵੀ ਭਾਰ ਬੋਝ, ਜੋ ਵੀ ਥਕਾਵਟ, ਉਹਦੇ ਤੋਂ ਆਜ਼ਾਦ ਹੋਵੋ, ਪਰਮੇਸ਼ਵਰ ਦਾ ਵਚਨ ਸੁਣੋ, ਤਕੜੇ ਹੋਵੋ, ਬਲ ਪਾਵੋ ਔਰ ਹਿੰਮਤ, ਸ਼ਕਤੀ, ਤਾਕਤ ਪਾਓ, ਆਰਾਮ ਪਾਵੋ ਔਰ ਖੁਦਾ ਦੇ ਵਚਨ ਦੇ ਦੁਆਰਾ ਤੁਹਾਨੂੰ ਬਲ ਆਵੇ ਔਰ ਤੁਹਾਡੇ ਵਿੱਚੋਂ ਸਾਰੀ ਕਮਜ਼ੋਰੀ, ਸਾਰੀ ਮਾਂਦਗੀ, ਸਾਰੀ ਥਕਾਵਟ ਦੂਰ ਹੋਵੇ। ਪਰਮੇਸ਼ਵਰ ਕਹਿੰਦਾ ਇੱਥੋਂ ਤੱਕ ਕਿ ਤੁਹਾਡੇ ਜਿਹੜੇ ਪਸ਼ੂ ਆ ਇਹ ਵੀ ਸੁਸਤ ਹੋਣ, ਇਹਨਾਂ ਨੂੰ ਵੀ ਕੰਮ ਕਾਰ ਤੇ ਤੁਸੀਂ ਨਾ ਲਾਓ, ਪਰਮੇਸ਼ਵਰ ਦਾ ਵਚਨ ਕਹਿੰਦਾ। ਔਰ ਇਸੇ ਤਰ੍ਹਾਂ ਕੁਛ ਲੋਕ ਜਿਹੜੇ ਪੁਰਾਣੀ ਵਿਵਸਥਾ ਤੇ ਚੱਲਦੇ ਸੀ, ਪੁਰਾਣੇ ਨਿਯਮ ਦੇ ਅਨੁਸਾਰ ਜ਼ਿਆਦਾ ਸਟਿਕ ਲੈਂਦੇ ਸੀ ਵਿਵਸਥਾ ਨੂੰ, ਉਹਨਾਂ ਲੋਕਾਂ ਨੇ ਕਿਹਾ ਕਿ ਛੇ ਦਿਨ ਆ ਜਿਨ੍ਹਾਂ ਦੇ ਵਿੱਚ ਆ ਕੇ ਚੰਗੇ ਹੋਵੋ, ਪਰ ਸੱਤਵੇਂ ਦਿਨ ਤੁਸੀਂ ਆ ਕੇ ਇਦਾਂ ਕਰਨ ਲੱਗ ਪੈਂਦੇ ਹੋ, ਚੰਗੇ ਹੋਣ ਲੱਗ ਪੈਂਦੇ ਹੋ, ਚੰਗਿਆਈ ਲੈਣ ਲੱਗ ਪੈਂਦੇ ਹੋ। ਪਰ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਰਿਸਿਆ ਕੇ ਗੁੱਸੇ ਦੇ ਵਿੱਚ ਹੋ ਕੇ ਬੋਲਿਆ ਪਰਮੇਸ਼ਵਰ, ਔਰ ਪ੍ਰਭੂ ਉਹ ਲੋਕ ਗੁੱਸੇ ਦੇ ਵਿੱਚ ਹੋ ਕੇ ਬੋਲੇ ਔਰ ਉਸ ਔਰਤ ਤੇ ਗੁੱਸਾ ਕਰਨ ਲੱਗੇ ਕਿ ਸੱਤਵੇਂ ਦਿਨ ਵੀ ਲੋਕੀ ਆ ਕੇ ਚੰਗੇ ਹੋਂਦੇ ਰਹਿੰਦੇ ਆ, ਵੀ ਪਰਮੇਸ਼ਵਰ ਨੇ ਕਿਹਾ ਆਰਾਮ ਕਰੋ, ਖੁਦਾ ਦੀ ਹਜ਼ੂਰੀ ਵਿੱਚ ਆ ਕੇ ਵੀ ਤੁਸੀਂ ਕੀ ਆਰਾਮ ਲੈਣ ਆਉਂਦੇ ਹੋ, ਸ਼ਾਂਤੀ ਲੈਣ ਆਉਂਦੇ ਹੋ। ਤੇ ਪ੍ਰਭੂ ਯੀਸ਼ੂ ਮਸੀਹ ਨੇ ਕੀ ਕਿਹਾ ਉਹਨਾਂ ਨੂੰ? ये सुनकर प्रभु ने उत्तर दिया, हे कपटियों, क्या Sabat ke din तुम में से हर एक अपने बैल या गधे को थान से खोलकर पानी पिलाने को नहीं ले जाता? ਤੇ ਪ੍ਰਭੂ ਯਿਸੂ ਮਸੀਹ ਕਹਿੰਦਾ ਕੀ ਤੁਸੀਂ ਸਬਤ ਦੇ ਦਿਨ ਆਪਣੇ ਗਧੇ ਜਾਂ ਬੈਲ ਨੂੰ ਨਹੀਂ ਖੋਲਦੇ, ਪਾਣੀ ਪਿਲਾਉਣ ਵਾਸਤੇ ਨਹੀਂ ਲੈ ਕੇ ਜਾਂਦੇ? ਤੇ ਅਬਰਾਹਮ ਦੀ ਧੀ ਆ, ਜੇ ਤੁਸੀਂ ਆਪਣੇ ਗਧੇ ਬੈਲ ਦੀ ਚਿੰਤਾ ਕਰਦੇ ਹੋ ਤੇ ਕੀ ਉਹ ਪਰਮੇਸ਼ਵਰ ਆਪਣੇ ਬੱਚਿਆਂ ਦੀ ਚਿੰਤਾ ਨਹੀਂ ਕਰਦਾ? ਕਿ ਉਹ ਅਠਾਰਾਂ ਸਾਲ ਤੋਂ ਸ਼ੈਤਾਨ ਨੇ ਇੱਕ ਕਿੱਲੇ ਤੇ ਇਹਨੂੰ ਬੰਨ੍ਹ ਕੇ ਰੱਖਿਆ ਵਾ, ਕਿ ਇਹ ਨਾ ਹੁੰਦਾ ਕਿ ਇਹ ਔਰਤ ਆਜ਼ਾਦ ਹੁੰਦੀ, ਅਠਾਰਾਂ ਸਾਲ ਬਾਅਦ ਜੇ ਆਜ਼ਾਦ ਹੋਈ ਆ ਤੇ ਇਹਦੇ 'ਚ ਵੀ ਤੁਹਾਨੂੰ ਤਕਲੀਫ ਆ, ਇਹਦੇ ਵਿੱਚ ਵੀ ਤੁਹਾਨੂੰ ਪ੍ਰੋਬਲਮ ਆ। ਪਰਮੇਸ਼ਵਰ ਨੇ ਜਦੋਂ ਕਿਹਾ, ਇੰਨੀ ਗੱਲ ਕਹੀ ਤੇ ਲਿਖਿਆ, तो क्या उचित ना था कि ये स्त्री जो अब्राहम की बेटी है, जिसे शैतान ने अठारह वर्ष से बांध रखा था, Sabat ke din इस बंधन से छुड़ाई जाती? ਤੇ ਖੁਦਾ ਬੰਧਨਾਂ ਨੂੰ ਕਦੋਂ ਤੋੜਦੇ ਆ? ਸਬਤ ਦੇ ਦਿਨ ਵਿੱਚ। ਪਰਮੇਸ਼ਵਰ ਸਬਤ ਦੇ ਦਿਨ ਜਦੋਂ ਤੁਸੀਂ ਖੁਦਾ ਦੀ ਹਜ਼ੂਰੀ ਵਿੱਚ ਆਉਂਦੇ ਹੋ, ਤੁਹਾਨੂੰ ਆਵਾਜ਼ ਮਾਰ ਕੇ ਪਰਮੇਸ਼ਵਰ ਤੁਹਾਡਾ ਨਾਂ ਲੈ ਕੇ ਤੁਹਾਨੂੰ ਚੰਗਾ ਕਰਦਾ ਵਾ ਪਰਮੇਸ਼ਵਰ, ਔਰ ਤੁਹਾਡੇ ਬੰਧਨਾਂ ਤੋਂ ਤੁਹਾਨੂੰ ਆਜ਼ਾਦ ਕਰਦਾ। ਖੁਦਾ ਆਪਣੀ ਆਰਾਧਨਾ ਦੇ ਵਿੱਚ ਤੁਹਾਨੂੰ ਛੂੰਹਦਾ ਵਾ ਔਰ ਤੁਹਾਨੂੰ ਬਿਲਕੁਲ ਭਾਵੇਂ ਤੁਹਾਡੇ ਬੰਧਨ ਕਿੰਨੇ ਸਾਲਾਂ ਦੇ ਕਿਉਂ ਨਾ ਹੋਣ, ਦਸ ਸਾਲਾਂ, ਬਾਰਾਂ ਸਾਲਾਂ, ਅਠਾਰਾਂ ਸਾਲਾਂ ਦੇ, ਖੁਦਾ ਤੁਹਾਨੂੰ ਉਹਨਾਂ ਬੰਧਨਾਂ ਤੋਂ ਆਜ਼ਾਦ ਕਰਦਾ। ਤੇ ਅੱਜ ਇਸ ਔਰਤ ਦਾ ਵੀ, ਭਾਵੇਂ ਇਹ ਔਰਤ ਚੁੱਪ ਰਹਿੰਦੀ ਸੀ ਆਪਣੀ ਸ਼ਰਮਿੰਦਗੀ, ਕਿਉਂਕਿ ਜਦੋਂ ਅਸੀਂ ਇੱਕ ਬਿਮਾਰੀ ਲੈ ਕੇ ਖੁਦਾ ਦੀ ਹਜ਼ੂਰੀ ਵਿੱਚ ਜਾਂਦੇ ਹਾਂ ਨਾ, ਤੇ ਉਹ ਸਿਰਫ ਸਾਨੂੰ ਹੀ ਤਾਨਾ ਨਹੀਂ ਵੱਜਦਾ। ਬਿਮਾਰੀ ਨਹੀਂ, ਕੋਈ ਹੋਰ ਪ੍ਰੋਬਲਮ ਲਾ ਲਓ, ਕੋਈ ਹੋਰ ਚੀਜ਼ ਖਰਾਬ ਆ ਸਾਡੇ ਜੀਵਨ 'ਚ ਜਾਂ ਕੋਈ ਹੋਰ ਪ੍ਰੋਬਲਮ ਆ, ਤੇ ਜਦੋਂ ਲੰਬੇ ਸਮੇਂ ਤੱਕ ਸਾਡੇ ਨਾਲ ਬਣੀ ਰਹਿੰਦੀ ਆ ਔਰ ਜਦੋਂ ਅਸੀਂ ਖੁਦਾ ਦੀ ਹਜ਼ੂਰੀ ਵਿੱਚ ਜਾਂਦੇ ਆ, ਹਿਲਾ ਦਿਓ ਸੋਗੀ ਮਤ, ਤੇ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਅਸੀਂ ਲੰਬੇ ਸਮੇਂ ਤੱਕ ਬਣੇ ਰਹਿੰਦੇ ਆ ਤੇ ਸਾਨੂੰ ਹੀ ਨਹੀਂ ਤਾਨਾ ਮਾਰਦਾ। ਜਦੋਂ ਕੋਈ ਸਾਡੇ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਆ ਕਿ ਚਰਚ ਜਾਂਦੀ ਆ ਜਾਂ ਬਿਮਾਰ ਆ ਜਾਂ ਤੈਨੂੰ ਤੇਰੇ ਰੱਬ ਨੇ ਚੰਗਾ ਨਹੀਂ ਕੀਤਾ, ਉਹ ਸਾਨੂੰ ਤਾਨਾ ਨਹੀਂ ਵੱਜਦਾ, ਉਹ ਸਾਡੇ ਰੱਬ ਨੂੰ ਵੱਜਦਾ। ਇਸ ਔਰਤ ਨੇ ਵੀ ਪਤਾ ਨਹੀਂ ਕਿੰਨੇ ਕੁ ਤਾਨੇ ਸਹੇ ਹੋਊਗੇ ਅਠਾਰਾਂ ਸਾਲਾਂ ਦੇ ਵਿੱਚ, ਪਰ ਖੁਦਾ ਦੇ ਘਰ ਨੂੰ ਨਹੀਂ ਛੱਡਿਆ, ਪਰਮੇਸ਼ਵਰ ਨੂੰ ਨਹੀਂ ਛੱਡਿਆ। ਖੁਦਾ ਨੇ ਸਬਰ ਸਿਦਕ ਦੇਖਿਆ, ਬਿਲਕੁਲ ਚੰਗੀ ਕਰ ਦਿੱਤਾ। ਇਸੇ ਤਰ੍ਹਾਂ ਸਾਡੇ ਜੀਵਨ 'ਚ ਵੀ ਜੋ ਪਰੇਸ਼ਾਨੀਆਂ ਵਾ, ਜੋ ਵੀ ਦੁੱਖ ਆ, ਅਸੀਂ ਖੁਦਾ ਨੂੰ ਨਹੀਂ ਛੱਡਦੇ, ਖੁਦਾ ਦੇ ਘਰ ਨੂੰ ਨਹੀਂ ਛੱਡਦੇ, ਤੇ ਪਰਮੇਸ਼ਵਰ ਇੱਕ ਦਿਨ ਆ ਜਾਂਦਾ ਕਿ ਆ ਮੇਰੀ ਬੇਟੀ, ਆਵਾਜ਼ ਮਾਰ ਕੇ ਖੁਦਾ ਤੁਹਾਡੇ ਮਸਲਿਆਂ ਨੂੰ ਹੱਲ ਕਰਦੇ ਆ, ਤੁਹਾਨੂੰ ਚੰਗਾ ਕਰਦੇ ਆ। ਤੁਹਾਡੇ ਬੰਧਨ ਭਾਵੇਂ ਕਿੰਨੇ ਸਾਲਾਂ ਦੇ ਕਿਉਂ ਨਾ ਹੋਣ, ਪ੍ਰਭੂ ਤੁਹਾਨੂੰ ਆਜ਼ਾਦ ਕਰਦੇ ਆ। ਪਰਮੇਸ਼ਵਰ ਵਾਸਤੇ ਕੁਝ ਵੀ ਔਖਾ ਨਹੀਂ ਆ। ਪਰਮੇਸ਼ਵਰ ਸਭ ਕੁਝ ਵਧੀਆ ਤਰੀਕੇ ਦੇ ਨਾਲ ਕਰਦੇ ਆ। ਔਰ ਲਿਖਿਆ ਪ੍ਰਭੂ ਨੇ ਉਹਨੂੰ ਉਹਦੇ ਬੰਧਨਾਂ ਤੋਂ ਆਜ਼ਾਦ ਕੀਤਾ। ਔਰ ਲਿਖਿਆ जब उसने ये बातें कही तो उसके सब विरोधी लज्जित हो गए और सारी भीड़ उन महिमा के कामों से जो वे करता था आनंदित हुई। ਔਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਜਦੋਂ ਲੋਕਾਂ ਨੇ ਦੇਖਿਆ ਕਿ ਹਾਏ, ਜਦੋਂ ਸਾਡੇ ਵਿੱਚ ਵੀ ਕੋਈ ਬਿਮਾਰ ਹੁੰਦਾ ਵਾ, ਪਰੇਸ਼ਾਨ ਹੁੰਦਾ, ਔਰ ਜਦੋਂ ਚੰਗਾ ਹੁੰਦਾ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪਰਮੇਸ਼ਵਰ ਦਾ ਕੰਮ ਹੋਇਆ, ਇੱਕ ਗਵਾਹੀ ਬਣੀ, ਖੁਦਾ ਨੇ ਕੰਮ ਕੀਤਾ, ਇਹਨੂੰ ਚੰਗਾ ਕੀਤਾ। ਇਸੇ ਤਰ੍ਹਾਂ ਜਦੋਂ ਅਠਾਰਾਂ ਸਾਲ ਦੀ ਬਿਮਾਰੀ ਤੋਂ ਔਰਤ ਆਜ਼ਾਦ ਹੋਈ, ਚੰਗੀ ਹੋਈ, ਲੋਕ ਬਹੁਤ ਖੁਸ਼ ਹੋਏ। ਲਿਖਿਆ ਕੁਝ ਲੋਕ ਤੇ ਵਿਰੋਧ ਕਰਦੇ ਸੀ, ਵਿਰੋਧੀ ਵੀ ਉੱਥੇ ਹੀ ਖੜੇ ਸੀਗੇ। ਵਚਨ ਕੀ ਸਮਝਾਉਂਦਾ? ਵਿਰੋਧ ਕਰਨ ਵਾਲੇ ਵੀ ਉੱਥੇ ਸੀ, ਚੰਗਾ ਕਰਨ ਵਾਲੇ ਵੀ ਉੱਥੇ ਸੀਗੇ, ਬਿਮਾਰ ਵੀ ਉੱਥੇ ਸੀਗੇ ਔਰ ਮਹਿਮਾ ਕਰਨ ਵਾਲੇ ਲੋਕ ਵੀ ਉੱਥੇ ਹੀ ਸੀਗੇ।
ਇੰਨੇ ਲੋਕ ਸਾਡੇ ਜੀਵਨ ਦੇ ਵਿੱਚ ਹੁੰਦੇ ਆ। ਔਰ ਪਰਮੇਸ਼ਵਰ ਦਾ ਵਚਨ ਸਾਨੂੰ ਸਮਝਾਉਂਦਾ ਕਿ ਜਦੋਂ ਔਰਤ ਚੰਗੀ ਹੋ ਗਈ, जब उसने ये बातें कही तो उसके ਸਭ ਵਿਰੋਧੀ ਲੱਜਿਤ ਹੋ ਗਏ। ਜਿਹੜੇ ਗੱਲਾਂ ਕਰਨ ਵਾਲੇ ਸੀ, ਜਿਹੜੇ ਬੋਲਣ ਵਾਲੇ ਸੀ, ਖੁਦ ਹੀ ਸ਼ਰਮਿੰਦੇ ਹੋ ਗਏ। ਕਿੱਦਾਂ? ਜਦੋਂ ਔਰਤ ਬਿਲਕੁਲ ਚੰਗੀ ਹੋ ਗਈ, ਜਦੋਂ ਬਿਲਕੁਲ ਸਿੱਧੀ ਹੋ ਗਈ। ਤੇ ਲਿਖਿਆ, और सारी भीड़ उन महिमा के कामों से जो वे करता था आनंदित हुई। ਤੇ ਜਿੰਨੀ ਭੀੜ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਕਰਦੀ ਸੀ, ਜਿੰਨੇ ਲੋਕ ਖੁਦਾ ਦੇ ਮਹਿਮਾ ਦੇ ਕੰਮਾਂ ਨੂੰ ਦੇਖਦੇ ਸੀ, ਸਭ ਆਨੰਦਿਤ ਹੋ ਗਏ, ਖੁਸ਼ ਹੋ ਗਏ ਕਿ ਆ ਬਹੁਤ ਵਧੀਆ ਕੰਮ ਕੀਤਾ ਪ੍ਰਭੂ ਨੇ, ਬਹੁਤ ਵਧੀਆ ਕਿ ਇਹ ਔਰਤ ਜਿਹੜੀ ਵਿਚਾਰੀ ਬਹੁਤ ਔਖੀ ਚੱਲ ਕੇ ਆਉਂਦੀ ਸੀ, ਬਹੁਤ ਔਖਾ ਆਪਣਾ ਜੀਵਨ ਨਿਰਵਾਹ ਕਰ ਰਹੀ ਸੀ ਔਰ ਖੁਦਾ ਦੇ ਘਰ ਵਿੱਚ ਆਉਂਦੀ ਸੀ, ਅੱਜ ਪ੍ਰਭੂ ਨੇ ਇਹਨੂੰ ਆਜ਼ਾਦ ਕਰਤਾ। ਇਹ ਅਠਾਰਾਂ ਸਾਲ ਦੀ ਬਿਮਾਰੀ ਤੋਂ ਖੁਦਾ ਨੇ ਇਹਨੂੰ ਛੂ ਕੇ ਚੰਗਾ ਕਰਤਾ ਔਰ ਲੋਕ ਬਹੁਤ ਖੁਸ਼ ਹੋਏ। ਇਸੇ ਤਰ੍ਹਾਂ ਅਸੀਂ ਵੀ ਕਲੀਸਿਆ ਦੇ ਵਿੱਚੋਂ ਜਦੋਂ ਕੋਈ ਚੰਗਾ ਹੁੰਦਾ, ਬਿਮਾਰ ਹੁੰਦਾ, ਜਦੋਂ ਕਿਸੇ ਦੇ ਹਾਲਾਤ ਬਦਲਦੇ ਆ, ਅਸੀਂ ਸਭ ਵੀ ਬਹੁਤ ਖੁਸ਼ ਹੁੰਦੇ ਕਿ ਖੁਦਾ ਨੇ ਇਹਦੇ ਜੀਵਨ ਦੇ ਵਿੱਚ ਕੰਮ ਕੀਤਾ। ਔਰ ਇਹਨਾਂ ਜੇ ਅਸੀਂ ਖੁਦਾ ਦੇ ਕੋਲੋਂ ਲੈਣਾ, ਆਪਣੀ ਬਿਮਾਰੀ ਨੂੰ ਭੁੱਲ ਜਾਣਾ, ਆਪਣੇ ਹਾਲਾਤਾਂ ਨੂੰ ਭੁੱਲ ਜਾਣਾ। ਜੋ ਲੋਕ ਆਪਣੇ ਹਾਲਾਤਾਂ ਤੇ ਹੀ ਵਿਲਕਦੇ ਰਹਿੰਦੇ, ਆਪਣੇ ਹਾਲਾਤਾਂ ਤੇ ਹੀ ਰੋਂਦੇ ਰਹਿੰਦੇ ਆ, ਪਰ ਖੁਦਾ ਨੂੰ ਆਪਣਾ ਸਮਾਂ ਨਹੀਂ ਦਿੰਦੇ, ਖੁਦਾ ਦੇ ਘਰ 'ਚ ਨਹੀਂ ਆਉਂਦੇ, ਤੇ ਖੁਦਾ ਉਹਨਾਂ ਨੂੰ ਕਿੱਦਾਂ ਚੰਗਾ ਕਰੇਗਾ? ਕਿੱਦਾਂ ਉਹਨਾਂ ਦੇ ਹਾਲਾਤ ਬਦਲੂਗੇ? ਬਸ ਇਦਾਂ ਹੀ ਫਿਰ ਟਾਈਮ ਨਿਕਲਦਾ ਰਹਿੰਦਾ। ਅਸੀਂ ਆਪਣੀ ਚੰਗਾਈ ਨੂੰ ਖੁਦ ਹੀ, ਆਪਣੇ ਮਸਲਿਆਂ ਨੂੰ, ਆਪਣੀਆਂ ਪ੍ਰੋਬਲਮਾਂ ਨੂੰ ਖੁਦ ਹੀ ਲੰਬਾ ਸਮਾਂ ਦੇ ਦਿੰਦੇ ਹਾਂ। ਇਸ ਲਈ ਖੁਦਾ ਦੇ ਘਰ ਨੂੰ, ਚਾਹੇ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਜਿੱਦਾਂ ਦੇ ਮਰਜ਼ੀ ਪ੍ਰੋਬਲਮ ਹੋਏ, ਕਦੀ ਖੁਦਾ ਦੇ ਘਰ ਨੂੰ ਨਹੀਂ ਛੱਡਣਾ, ਪਰਮੇਸ਼ਵਰ ਨੂੰ ਨਹੀਂ ਕਦੇ ਵੀ ਆਪਣੇ ਜੀਵਨ ਤੋਂ ਅਲੱਗ ਕਰਨਾ। ਖੁਦਾ ਹਰ ਦੁੱਖ ਪਰੇਸ਼ਾਨੀ ਚੋਂ ਤੁਹਾਨੂੰ ਆਜ਼ਾਦ ਕਰਨ ਦੀ ਸਾਮਰਥ ਰੱਖਦੇ ਆ, ਹਰ ਬੰਧਨ ਤੋਂ ਤੁਹਾਨੂੰ ਛੁਟਕਾਰਾ ਦੇਣ ਦੀ ਸਾਮਰਥ ਰੱਖਦੇ ਆ। ਪ੍ਰਭੂ ਅੱਜ ਦੇ ਵਚਨ ਨਾਲ ਤੁਹਾਨੂੰ ਬਲੈਸ ਕਰਨ, ਤੁਹਾਨੂੰ ਬਹੁਤ ਸਾਰੀ ਬਰਕਤ ਦੇਣ ਪਰਮੇਸ਼ਵਰ। ਆਓ ਅਸੀਂ ਅੱਜ ਦੇ ਵਚਨਾਂ ਦੇ ਲਈ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਹਾਲੇਲੂਇਆ। ਪਿਤਾ ਯਿਸੂ ਨਾਸਰੀ, ਮੈਂ ਤੁਹਾਡਾ ਸ਼ੁਕਰ ਖੁਦਾ, ਤੁਹਾਡਾ ਧੰਨਵਾਦ ਕਰਦੀ ਹਾਂ ਅੱਜ ਦੇ ਵਚਨਾਂ ਲਈ ਖੁਦਾ, ਜੋ ਤੁਸੀਂ ਮੈਨੂੰ ਵਚਨ ਦਿੱਤੇ ਪਰਮੇਸ਼ਵਰ। ਮੈਂ ਤੁਹਾਡੇ ਬੱਚਿਆਂ ਨੂੰ ਖੁਦਾ ਅੱਜ ਦੇ ਵਚਨ ਦਿੱਤੇ, ਤੁਹਾਡੇ ਬੱਚੇ ਖੁਦਾ ਅੱਜ ਦੇ ਵਚਨ ਦੇ ਨਾਲ ਬਲੈਸ ਹੋ ਜਾਣ, ਇਹਨਾਂ ਦੇ ਵਿਸ਼ਵਾਸ ਮਜ਼ਬੂਤ ਹੋ ਜਾਣ ਮੇਰੇ ਪ੍ਰਭੂ ਜੀ। ਤੁਹਾਡੇ ਬੱਚੇ ਹੋਰ ਵੀ ਜ਼ਿਆਦਾ ਆਸ਼ੀਸ਼ ਬਰਕਤ ਪਾਉਣ ਪ੍ਰਭੂ ਜੀ। ਹਾਲੇਲੂਇਆ। ਅੱਗੇ ਵਧਦੇ ਜਾਣ ਪ੍ਰਭੂ, ਦੁਸ਼ਟ ਸ਼ੈਤਾਨ ਕਦੀ ਇਹਨਾਂ ਦੇ ਜੀਵਨ ਨੂੰ ਰੋਕ ਨਾ ਸਕੇ, ਇਹਨਾਂ ਦੇ ਵਾਧੇ ਕਦਮਾਂ ਨੂੰ ਕਦੇ ਵੀ ਰੋਕ ਨਾ ਸਕੇ। ਬਲੈਸ ਕਰੋ ਪ੍ਰਭੂ ਇਹਨਾਂ ਦੀਆਂ ਜ਼ਿੰਦਗੀਆਂ ਨੂੰ, ਬਲੈਸ ਕਰੋ ਇਹਨਾਂ ਦੇ ਜੀਵਨਾਂ ਨੂੰ ਪਰਮੇਸ਼ਵਰ। ਹਾਲੇਲੂਇਆ ਪ੍ਰਭੂ ਜੀ, ਇਹਨਾਂ ਦੀਆਂ ਸਾਰੀਆਂ ਦੁੱਖ ਪਰੇਸ਼ਾਨੀਆਂ, ਸਾਰੇ ਬੰਧਨ ਟੁੱਟ ਜਾਣ ਯਿਸੂ ਮਸੀਹ ਦੇ ਨਾਮ 'ਚ। ਆਜ਼ਾਦ ਕਰ ਪਿਤਾ, ਔਰ ਇਹਨਾਂ ਦੇ ਹਾਲਾਤਾਂ ਨੂੰ ਸੁਧਾਰ ਪ੍ਰਭੂ। ਤੇਰੇ ਬੱਚੇ ਬਲੈਸ ਹੋ ਜਾਣ ਖੁਦਾ। ਹਾਲੇਲੂਇਆ ਪ੍ਰਭੂ, ਇਹਨਾਂ ਦੇ ਜੀਵਨ ਬਦਲ ਜਾਣ, ਇਹਨਾਂ ਦੇ ਵਿਸ਼ਵਾਸ ਖੁਦਾਵੰਦਾ ਮਜ਼ਬੂਤ ਹੋ ਜਾਣ ਪਰਮੇਸ਼ਵਰ। ਹਾਲੇਲੂਇਆ ਪ੍ਰਭੂ, ਇੱਕ ਦਿਨ ਆਵੇ ਖੁਦਾ, ਤੁਸੀਂ ਇਹਨਾਂ ਦਾ ਨਾਮ ਲੈ ਕੇ ਇਹਨਾਂ ਨੂੰ ਅੱਗੇ ਬੁਲਾਵੋ, ਬਲੈਸ ਕਰੋ ਪ੍ਰਭੂ, ਚੰਗਾ ਕਰੋ ਪਰਮੇਸ਼ਵਰ। ਤੁਹਾਡਾ ਸ਼ੁਕਰ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੇ ਵਚਨਾਂ ਲਈ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਰਮੇਸ਼ਵਰ। ਜੋ ਲੋਕ ਸੁਣਨ ਪਰਮੇਸ਼ਵਰ, ਉਹ ਵੀ ਬਰਕਤ ਪਾਉਣ ਪ੍ਰਭੂ, ਉਹਨਾਂ ਦੇ ਜੀਵਨਾਂ ਚੋਂ ਵੀ ਬੰਧਨ ਟੁੱਟਣ ਖੁਦਾ। ਹਾਲੇਲੂਇਆ ਮੇਰੇ ਪਰਮੇਸ਼ਵਰ, ਦਇਆ ਕਰੋ, ਕਿਰਪਾ ਕਰੋ ਖੁਦਾ। ਤੁਹਾਡਾ ਸ਼ੁਕਰ ਧੰਨਵਾਦ ਕਰਦੀ ਹਾਂ ਅੱਜ ਦੇ ਵਚਨਾਂ ਲਈ ਪ੍ਰਭੂ। ਅਗਲੇ ਸਮੇਂ ਨੂੰ ਤੁਹਾਡੇ ਪਵਿੱਤਰ ਸਾਮਰਥੀ ਹੱਥਾਂ 'ਚ ਦਿੰਦੀ ਪ੍ਰਾਰਥਨਾ ਮੰਗਦੀ ਹਾਂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ, ਆਮੀਨ।
ਆਮੀਨ।